ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ breaking news, Immigration, Refugee and Citizenship Canada IRCC ਨੇ ਰੂਰਲ ਕਮਿਊਨਿਟੀ ਇਮੀਗ੍ਰੇਸ਼ਨ ਪਾਇਲਟ ਬਾਰੇ ਮੁੱਖ ਵੇਰਵਿਆਂ ਦਾ ਖੁਲਾਸਾ ਕੀਤਾ। ਖਾਸ ਤੌਰ ਤੇ ਵਿਭਾਗ ਨੇ ਭਾਗ ਲੈਣ ਲਈ ਚੁਣੇ ਗਏ ਭਾਈਚਾਰੇ ਦੇ ਨਾਲ ਪਾਇਲਟ ਦੀ ਸ਼ੁਰੂਆਤ ਦਾ ਐਲਾਨ ਕੀਤਾ। RCIP ਵਿਦੇਸ਼ੀ ਨਾਗਰਿਕਾਂ ਲਈ ਇੱਕ ਮਾਰਗ ਹੈ ਜੋ canada ਕਿਊਬਕ ਤੋਂ ਬਾਹਰ ਵਿੱਚ ਮਨੋਨੀਤ ਪੇਂਡੂ ਭਾਈਚਾਰੇ ਵਿੱਚ ਮਜ਼ਦੂਰਾਂ ਦੀ ਘਾਟ ਨੂੰ ਪੂਰਾ ਕਰਨ ਵਿੱਚ ਮਦਦ ਕਰ ਸਕਦਾ ਹੈ। ਇਹਨਾਂ ਭਾਈਚਾਰਿਆਂ ਵਿੱਚ ਲੰਮੇ ਸਮੇਂ ਤੱਕ ਜੋ ਰਹਿਣਾ ਚਾਹੁੰਦੇ ਨੇ। ਇਸ ਵਿੱਚ RCIP ਵਿੱਚ ਭਾਗ ਲੈਣ ਵਾਲੇ ਕਿਹੜੇ-ਕਿਹੜੇ ਭਾਈਚਾਰਿਆਂ ਨੂੰ ਇਸ ਵਿੱਚ ਚੁਣਿਆ ਗਿਆ? 30 ਜਨਵਰੀ ਨੂੰ IRCC ਨੇ ਘੋਸ਼ਣਾ ਕੀਤੀ ਹੈ ਕਿ ਪਾਇਲਟ ਵਿੱਚ ਭਾਗ ਲੈਣ ਲਈ 14 ਭਾਈਚਾਰਕ ਸਥਾਨਾਂ ਨੂੰ ਚੁਣਿਆ ਗਿਆ, ਜਿੱਥੇ ਪਿਕਟੋ ਕਾਉਂਟੀ, ਉੱਤਰੀ ਖਾੜੀ, ਸੈਂਡਬਰੀ, ਟਿਮਿਸ, ਸਾਲਟ ਸਟੀ ਮੈਰੀ, ਥੰਡਰ ਬੇ, ਸੈਂਟੀਨ ਤੇ ਇਸ ਤੋਂ ਇਲਾਵਾ ਹੋਰ ਕਈ ਇਲਾਕਿਆਂ ਨੂੰ ਜਿੱਥੇ ਇਸ ਵਿੱਚ ਚੁਣਿਆ ਗਿਆ। ਇਹਨਾਂ ਭਾਈਚਾਰਿਆਂ ਵਿੱਚੋਂ ਹਰੇਕ ਸਥਾਨ ਆਰਥਿਕ ਵਿਕਾਸ ਸੰਸਥਾ ਦੁਆਰਾ ਨੁਮਾਇੰਦਗੀ ਕੀਤੀ ਜਾਵੇਗੀ, ਜੋ ਲੇਬਰ ਗੈਪ ਦੀ ਪਹਿਚਾਣ ਕਰਨ, ਭਰੋਸੇਮੰਦ ਮਾਲਕਾਂ ਨੂੰ ਨਾਮਜ਼ਦ ਕਰਨ ਅਤੇ PR ਲਈ IRCC ਨੂੰ ਉਮੀਦਵਾਰਾਂ ਲਈ ਸਿਫਾਰਸ਼ ਕਰਨ ਦੇ ਲਈ IRCC ਨਾਲ ਕੰਮ ਕਰੇਗੀ। ਕਮਿਊਨਿਟੀਜ਼ ਇਸ ਬਾਰੇ ਹੋਰ ਵੇਰਵਿਆਂ ਅਤੇ ਸਮਾਂ ਸੀਮਾਵਾਂ ਪ੍ਰਦਾਨ ਕਰਨਗੇ, ਜੋ ਰੁਜ਼ਗਾਰਦਾਤਾਵਾਂ ਅਤੇ ਸੰਭਵੀ PR ਉਮੀਦਵਾਰਾਂ ਦੋਵਾਂ ਅਰਜ਼ੀਆਂ ਦੇਣ ਦੇ ਯੋਗ ਉਮੀਦਵਾਰ ਹੋਣਗੇ। RCIP ਕੌਣ ਯੋਗ ਨੇ? RCIP ਵਿੱਚ ਰੁਜ਼ਗਾਰ ਕੇਂਦਰਿਤ ਕਮਿਊਨਿਟੀ ਵਿਸ਼ੇਸ਼ ਮਾਰਗ ਹੈ। ਸਾਰੇ ਉਮੀਦਵਾਰਾਂ ਨੂੰ ਇੱਕ ਮਨੋਨੀਤ ਰੁਜ਼ਗਾਰਦਾਤਾਵਾਂ ਤੋਂ ਨੌਕਰੀ ਦੀ ਪੇਸ਼ਕਸ਼ ਦੀ ਲੋੜ ਹੁੰਦੀ ਹੈ, ਜੋ ਕੁਝ ਸ਼ਰਤਾਂ ਨੂੰ ਪੂਰਾ ਕਰਦਾ ਹੈ। ਇਸ ਵਿੱਚ ਯੋਗ ਉਮੀਦਵਾਰਾਂ ਦੀ ਗੱਲ ਕੀਤੀ ਜਾਏ, ਕੰਮ ਦਾ ਤਜਰਬਾ, ਕੁਝ ਨੂੰ ਸ਼ਰਤਾਂ ਪੂਰੀਆਂ ਕਰਨੀਆਂ ਚਾਹੀਦੀਆਂ ਨੇ। ਇਹ ਲੋੜ ਅੰਤਰਰਾਸ਼ਟਰੀ ਗ੍ਰੈਜੂਏਟਾਂ ਲਈ ਵੀ ਮਾਫ ਕੀਤੀ ਜਾ ਸਕਦੀ ਹੈ ਤੇ ਪੂਰੀਆਂ ਸ਼ਰਤਾਂ, ਰੁਜ਼ਗਾਰ ਦੀ ਅਸਲ ਪੇਸ਼ਕਸ਼, ਇੱਕ ਰੁਜ਼ਗਾਰ ਪੇਸ਼ਕਸ਼ ਜੋ ਇੱਕ ਮਨੋਨੀਤ ਰੁਜ਼ਗਾਰਦਾਤਾ, ਇੱਕ ਆਰਥਿਕ ਵਿਕਾਸ ਸੰਸਥਾ ਦੁਆਰਾ ਮਨਜ਼ੂਰਸ਼ੁਦਾ। ਭਾਸ਼ਾ ਦੀ ਮੁਹਾਰਤ, ਲੋੜੀਂਦੇ ਕੈਨੇਡੀਅਨ ਭਾਸ਼ਾ ਬੈਂਚਮਾਰਕ ਨੌਕਰੀਆਂ ਦੀ ਪੇਸ਼ਕਸ਼ ਦੇ NOC tier ਤੇ ਨਿਰਭਰ ਕਰਦੀ ਹੈ। ਸਿੱਖਿਆ, ਬਿਨੈਕਾਰ ਨੇ ਘੱਟੋ-ਘੱਟ ਸੈਕੰਡਰੀ ਸਕੂਲ ਪੱਧਰ ਦਾ ਪ੍ਰਮਾਣ ਪੱਤਰ ਪ੍ਰਾਪਤ ਕੀਤਾ ਹੋਣਾ ਚਾਹੀਦਾ ਹੈ ਤੇ ਫੰਡ ਦਾ ਸਬੂਤ। ਬਿਨੈਕਾਰ ਨੂੰ ਇਹ ਦਿਖਾਉਣ ਦੀ ਲੋੜ ਹੈ ਕਿ ਉਹਨਾਂ ਕੋਲ ਇੱਕ ਸਾਲ ਦੇ ਲਈ ਆਪਣੇ ਪਰਿਵਾਰ ਦੀ ਸਹਾਇਤਾ ਲਈ ਲੋੜੀਂਦੇ ਫੰਡ ਨੇ। ਰਹਿਣ ਦਾ ਇਰਾਦਾ, ਬਿਨੈਕਾਰਾਂ ਦਾ ਮਨੋਨੀਤ ਕਮਿਊਨਿਟੀ ਵਿੱਚ ਰਹਿਣ ਦਾ ਇਰਾਦਾ ਹੋਣਾ ਚਾਹੀਦਾ ਹੈ, ਜਿਸ ਵਿੱਚ ਉਹ ਕੰਮ ਕਰਨਗੇ। ਸਿਫਾਰਸ਼ ਦਾ ਸਰਟੀਫਿਕੇਟ, ਬਿਨੈਕਾਰ ਕੋਲ ਬਿਨੈ ਪੱਤਰ ਦੇ ਸਮੇਂ ਕਿਸੇ ਵੀ ਆਰਥਿਕ ਵਿਕਾਸ ਸੰਸਥਾ ਤੋਂ ਸਿਫਾਰਸ਼ ਦਾ ਪ੍ਰਮਾਣ ਪੱਤਰ ਹੋਣਾ ਚਾਹੀਦਾ ਹੈ। ਯੋਗਤਾ ਦੇ ਮਾਪਦੰਡਾਂ ਬਾਰੇ ਵੇਰਵੇ ਦੇਖੇ ਜਾ ਸਕਦੇ ਨੇ। canada ਵਿੱਚ ਰਹਿ ਰਹੇ ਬਿਨੈਕਾਰਾਂ ਕੋਲ ਬਿਨੈਕਾਰ ਪੱਤਰ ਦੇ ਸਮੇਂ ਇੱਕ ਵੈਧ ਅਸਥਾਈ ਨਿਵਾਸੀ ਰੁਤਬਾ ਹੋਣਾ ਚਾਹੀਦਾ ਹੈ ਅਤੇ ਉਹਨਾਂ ਨੂੰ PR ਪ੍ਰਾਪਤ ਹੋਣ ਤੱਕ canada ਵਿੱਚ ਵੈਧ ਰੁਤਬਾ ਜਾਰੀ ਰੱਖਣਾ ਚਾਹੀਦਾ ਹੈ। ਪੇਂਡੂ ਅਤੇ ਉੱਤਰੀ ਇਮੀਗ੍ਰੇਸ਼ਨ ਪਾਇਲਟ ਪ੍ਰੋਗਰਾਮ ਇਸ ਨਵੇਂ ਪਾਇਲਟ ਪ੍ਰੋਗਰਾਮ ਨੂੰ ਰੂਰਲ ਅਤੇ ਨਾਰਦਰਨ ਇਮੀਗ੍ਰੇਸ਼ਨ ਪਾਇਲਟ ਪ੍ਰੋਗਰਾਮ RNIP ਦਾ ਬਦਲ ਮੰਨਿਆ ਜਾ ਰਿਹਾ ਹੈ, ਜਿਸ ਨੇ ਅਗਸਤ 2024 ਵਿੱਚ ਅਰਜ਼ੀਆਂ ਨੂੰ ਸਵੀਕਾਰ ਕਰਨਾ ਬੰਦ ਕਰ ਦਿੱਤਾ ਸੀ। RNIP 2022 ਵਿੱਚ ਕੈਨੇਡਾ ਦੇ ਅੰਦਰ ਨਵੇਂ ਆਏ ਲੋਕਾਂ ਨੂੰ ਕੈਨੇਡਾ ਦੇ ਕੁਝ ਹੋਰ ਦੂਰ ਦੁਰਾਡੇ ਖੇਤਰਾਂ ਵਿੱਚ ਵਸਣ ਲਈ ਉਤਸ਼ਾਹਤ ਕਰਨ ਲਈ ਸ਼ੁਰੂ ਕੀਤਾ ਗਿਆ ਸੀ। ਇਸ ਤਾਜ਼ਾ ਘੋਸ਼ਣਾ ਵਿੱਚ ਮਾਰਕ ਮਿਲਰ, ਇਮੀਗ੍ਰੇਸ਼ਨ ਮੰਤਰੀ ਨੇ ਕਿਹਾ ਕਿ RNIP ਨੂੰ ਇੱਕ ਸਥਾਈ ਪ੍ਰੋਗਰਾਮ ਵਜੋਂ ਸਥਾਪਿਤ ਕਰਨ ਦੀ ਯੋਜਨਾ ਹੈ। ਇਮੀਗ੍ਰੇਸ਼ਨ ਪ੍ਰਣਾਲੀ ਆਖਰ ਹੈ ਕੀ ਹੈ? ਪ੍ਰਵਾਸੀ ਪਾਇਲਟ ਸਥਾਈ ਨਿਵਾਸ ਦੇ ਲਈ ਅਸਥਾਈ ਮਾਰਗ ਨੇ। ਪਾਇਲਟ ਆਮ ਤੌਰ ਤੇ ਮਿਆਦ ਪੁੱਗਣ ਤੋਂ ਪਹਿਲਾਂ 5 ਸਾਲ ਤੱਕ ਚੱਲ ਸਕਦੇ ਨੇ, ਜਿਸ ਵਿੱਚ ਨਵੀਆਂ ਅਰਜ਼ੀਆਂ ਨੂੰ ਸਵੀਕਾਰ ਕਰਨਾ ਬੰਦ ਕਰ ਦਿੰਦੇ ਨੇ। ਕੈਨੇਡਾ ਖਾਸ ਖੇਤਰੀ ਕਿੱਤਾ ਮੁਖੀ ਲੇਬਰ ਕਮੀ ਨੂੰ ਹੱਲ ਕਰਨ ਅਤੇ ਕੁਝ ਖੇਤਰਾਂ ਜਾਂ ਸੈਕਟਰਾਂ ਵਿੱਚ ਵਿਕਾਸ ਨੂੰ ਸਮਰਥਨ ਦੇਣ ਲਈ ਇਮੀਗ੍ਰੇਸ਼ਨ ਪਾਇਲਟ ਚਲਾਉਂਦਾ ਹੈ। ਪਾਇਲਟ ਪ੍ਰੋਗਰਾਮ ਫੈਡਰਲ ਨਵੇਂ ਮਾਰਗਾਂ ਦੇ ਪ੍ਰਯੋਗ ਕਰਨ ਅਤੇ ਉਹਨਾਂ ਨੂੰ ਸਫਲਤਾ ਵਿੱਚ ਮਾਪਣ ਦੀ ਇਜਾਜ਼ਤ ਦਿੰਦੇ ਨੇ। ਸਫਲ ਪਾਇਲਟ ਭਵਿੱਖ ਵਿੱਚ ਸਥਾਈ ਇਮੀਗ੍ਰੇਸ਼ਨ ਪ੍ਰੋਗਰਾਮ ਦੀ ਸਥਾਪਨਾ ਵੱਲ ਅਗਵਾਈ ਕਰਦੇ ਨੇ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ breaking news. ਹੋਰ ਖਬਰਾਂ ਵੀ ਇਸੇ ਤਰ੍ਹਾਂ ਤੁਹਾਡੇ ਨਾਲ ਚੱਲਣਗੀਆਂ। ਦੇਸ਼ ਦੁਨੀਆ ਤਮਾਮ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।